ਕਿੱਧਰ ਗਈ?
ਆ ਜਾ, ਆ ਜਾ ਭਾਈ।
ਹੋਰ ਸਤਿ ਸ੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਭਾਈ, ਹੋਰ ਦੱਸ ਕਿਵੇਂ ਆ? ਠੀਕ
ਠੀਕ ਠਾਕ ਆ, ਵਧੀਆ, ਤੂੰ ਸੁਣਾ?
ਜਮਾਂ ਵਧੀਆ, ਜਿਹੜਾ ਟਾਈਮ ਪਾਸ ਹੋ ਜਾਂਦਾ। ਚੱਲ ਬਾਈ, ਚੱਲ ਚਾਹ ਬਣਾ ਲੈਨੇ ਆ, ਮੈਂ ਸਿੱਟ ਆਵਾਂ ਦੋ ਹਾਂ।
ਚੱਲ ਚਾਹ ਤਾਂ ਬਸ। ਮੈਂ ਤਾਂ ਤੈਨੂੰ ਵੋਟਾਂ ਨੂੰ ਕਹਿਣ ਆਈ ਸੀਗੀ।
ਅੱਛਾ, ਲੈ ਦੱਸ।
ਹਾਂ।
ਵੋਟਾਂ ਤੈਨੂੰ ਨਹੀਂ ਪਾਵਾਂਗੇ ਕਮਲੀਏ, ਹੋਰ ਕਿਹਨੂੰ ਪਾਵਾਂਗੇ?
ਚਾਚੀ, ਮੇਰੇ ਤਾਂ ਹੱਥ ਬੰਨ੍ਹ ਕੇ ਬੇਨਤੀ ਐ।
ਨਾ ਪੁੱਤ, ਹੱਥ ਤਾਂ ਤੂੰ ਜਮਾਂ ਨਾ ਬੰਨ੍ਹ। ਦੇਖ, ਗੱਲ ਸੁਣ ਲੈ ਮੇਰੀ, ਤੇਰੇ ਨਾਲ ਤਾਂ ਸਾਡੀ ਕਿੱਡੀ ਲਿਹਾਜ਼ ਹੈਗੀ।
ਬਸ ਰੱਬ ਵਰਗਾ ਹੀ ਆਸਰਾ ਮੈਨੂੰ ਤਾਂ
ਨਾ ਨਾ, ਕੋਈ ਨਾ, ਕੋਈ ਨਾ, ਤੂੰ ਆਸਰਾ ਰੱਖ, ਪੂਰਾ ਫੁੱਲ ਰੱਖ। ਅਸੀਂ ਤਾਂ ਸਾਰਾ ਗਵਾਂਢ ਤੇਰੇ ਕਣੀ ਹੋਈ ਆ।
ਬਸ ਹਾਂ, ਊਂ ਤਾਂ ਮੈਨੂੰ ਸਾਰਿਆਂ ਨੇ ਕਿਹਾ, ਵੋਟ ਤਾਂ ਚਾਚੀ ਮੇਰੇ ਮਗਰ ਬਥੇਰੀ ਐ।
ਹਾਂ। ਹਾਂ।
ਮੈਂ ਤਾਂ ਪੱਕੀ ਜਿੱਤੂ ਐਤਕੀਂ।
ਹਾਂ ਹਾਂ, ਪੱਕਾ ਜਿੱਤੇਂਗੀ ਪੁੱਤ।
ਪੱਕੀ ਜਿੱਤੂ ਮੈਂ ਤਾਂ ਐਤਕੀਂ।
ਹਾਂ ਹਾਂ, ਪੱਕਾ, ਪੱਕਾ।
ਕਿਉਂ, ਤੈਨੂੰ ਪਤਾ ਹੀ ਐ, ਮੈਂ ਤਾਂ ਹਰ ਇੱਕ ਦੀ ਤਾਂ ਪਿਲਸਣ ਬਣਾ ਰੱਖੀ ਹੈਗੀ।
ਅੱਛਾ।
ਹਾਂ, ਬੁੜੀਆਂ ਤਾਂ ਸਾਰੀਆਂ ਮੇਰੇ ਮਗਰ ਨੇ।
ਲੈ, ਫੇਰ ਹੋਵੇ ਕਿਵੇਂ ਨਾ, ਜਦੋਂ ਬੁੜੀਆਂ ਨੂੰ ਤਾਂ ਭਾਈ ਪੈਨਸ਼ਨ ਤੱਕਰ ਮਤਲਬ ਹੁੰਦਾ, ਜਦੋਂ ਉਹਨਾਂ ਦਾ ਕੰਮ ਬਣਦਾ।
ਮੇਰਾ ਤਾਂ ਚਿੱਤ ਟਿਕਾਣੇ ਆ ਚਾਚੀ।
ਹਾਂ।
ਬਸ ਤੈਨੂੰ ਪਤਾ ਹੈ, ਹੁਣ ਆਪਦੇ ਭੈਣ ਭਾਈਆਂ ਨੂੰ ਕਹਿਣਾ ਪੈਂਦਾ ਇੱਕ।
ਹੈ ਕੁੜੇ ਜਸਵੀਰ।
ਹਾਂ।
ਉਹ ਮੈਂ ਕਹਿੰਨੀ ਆ, ਆਪਣੇ ਪਿੰਡ ਚ ਲੈ ਦੇਖ ਲੈ ਕੀ ਲਹਿਰ ਉੱਠੀ ਐ ਐਤਕੀਂ, ਜਣਾ ਖਣਾ ਹੀ ਸਰਪੰਚੀ ਚ ਖੜਾ।
ਜੀ, ਉੱਠ ਰਿਹਾ ਪਾਲਾ, ਇੱਕ ਕਾਣਾ।
ਹਾਂ।
ਤੇ ਇਹ ਤਾਂ ਉੱਠੇ ਨਹੀਂ ਜਿੱਤੇ ਜਿੱਤੇ ਫਿਰਦੇ ਰਹਿਣੇ ਤਾਂ ਊਈਂ ਫਿਰਦੇ ਨੇ ਗਲੀ ਗਲੀ ਭੌਂਕਦੇ।
ਅੱਛਾ।
ਹਾਂ।
ਨਹੀਂ, ਊਂ ਆਏਂ ਐ, ਤੇਰੇ ਬਿਨਾ ਕੌਣ ਜਿੱਤ ਜੂ ਪਿੰਡ 'ਚ? ਤੇਰੀ ਤਾਂ ਬਣੀ ਹੋਈ ਐ।
ਚਾਚੀ, ਤੈਨੂੰ ਪਤਾ ਹੀ ਐ।
ਲੈ ਹੋਰ, ਨਾਲੇ ਉਹ ਕਾਣਾ ਲੁੱਚਾ ਤੇਰਾ ਮੁਕਾਬਲਾ
ਪਤਾ ਹੀ ਐ ਉਹ ਕਿੱਥੇ ਲੈ, ਉਹਨੂੰ ਤਾਂ ਮੈਂ ਹੀ ਮਲ ਦਿੰਨੀ ਹੁੰਨੀ ਐ।
ਨਹੀਂ, ਅੱਗੇ ਸਾਡੇ ਘਰੇ ਗੱਲ ਚੱਲੀ।
ਅੱਛਾ।
ਊਂ ਗੁੱਸਾ ਨਾ ਮੰਨੀਂ ਧੀਏ।
ਹਾਂ।
ਮੈਂ ਆਖਿਆ ਉਹ ਤਾਂ ਜੋ ਕੁਛ ਹੈਗਾ ਸੀ ਜਸਵੀਰ ਦੇ ਨਾਲ ਹੀ ਸੀ, ਉਦੋਂ ਹੀ ਨਾਂ ਚੱਲਦਾ ਸੀ।
ਹਾਂ,
ਹੁਣ ਕੌਣ ਪੁੱਛਦਾ ਐ ਟੁੱਕ ਤੇ ਡੇਲੇ ਨੂੰ?
ਉਹਨੂੰ ਕੌਣ ਜਾਣਦਾ ਚਾਚੀ।
ਹਾਂ।
ਚੰਗਾ ਚਾਚੀ।
ਊਂ ਆਏਂ ਦੇਖ ਲੈ ਧੀਏ, ਫੇਰ ਕਹੇਂਗੀ ਚਾਚੀ ਕਹਿੰਦੀ ਐ।
ਅੱਛਾ, ਹਾਂ ਚਾਚੀ।
ਇੰਨਾ ਕਰਿਆ ਤੈਂ ਲੋਹੜਿਆਂ ਦਾ ਉਹਦਾ, ਰੁੱਝ ਜਾਣੇ ਨੇ, ਜਮਾਂ ਹੀ ਪਾਣੀ ਫੇਰਤਾ ਸਾਰੀਆਂ ਲਿਹਾਜ਼ਾਂ ਤੇ।
ਕੀ ਆ ਕਾਣੇ ਟੇਊ ਦਾ।
ਹਾਂ।
ਹਾਂ।
ਉਹ ਗੁਣ ਸਿਆਣ ਨਹੀਂ ਯਾਦ ਰੱਖਿਆ।
ਹਾਂ, ਇਹੋ ਜਿਹੇ ਬੰਦੇ ਤੈਨੂੰ ਪਤਾ ਗੁਣ ਜਾਣਦੇ ਨੇ।
ਹਾਂ।
ਜਿਹੜੇ ਤੀਵੀਆਂ ਦੇ ਯਾਰ ਹੋਣ।
ਹੋਰ।
ਹਾਂ। ਚੰਗਾ ਚਾਚੀ, ਕੀ ਛੱਡ ਇਹੋ ਜਿਹੀ ਦੀ ਗੱਲ ਛੇੜਨੀ।
ਚਾਹ ਤਾਂ ਪੀ ਜਾਂਦੀ ਪੁੱਤ।
ਨਹੀਂ ਬਸ ਚਾਚੀ, ਬਸ, ਬਸ, ਗੌਰ ਰੱਖੀਂ ਤੂੰ।
ਗੌਰ ਹੀ ਆ ਪੁੱਤ, ਗੌਰ ਹੀ ਆ।
ਚੰਗਾ।
ਚੰਗਾ।
ਦੱਸ।
ਲੈ, ਤੂੰ ਕੀ ਘੱਟ ਕਹਾਉਂਦੀ ਸੀ? ਤੂੰ ਵੀ ਐਨ ਫਿਰਦੀ ਸੀ, ਟੀਲੀ ਵਾਲਾ ਬੇਰ ਬਣੀ। ਅਗਲੇ ਨੇ ਅੱਡੀ ਨਾਲ ਮਸਲ ਕੇ ਹੋ ਸਿੱਟਤੀ। ਤੇਰੇ ਵਰਗੀਆਂ 1400 ਫਿਰਦੀਆਂ ਨੇ ਪਿੰਡ 'ਚ। ਚੱਲ, ਆਪਾਂ ਕੀ ਲੈਣਾ, ਜਿਹੜਾ ਕੋਈ ਕਰੂ ਸੋ ਭਰੂ।
ਇਹ ਤਾਂ ਵੋਟ ਮੇਰੀ ਪੱਕੀ ਐ, ਇਹਨੂੰ ਤਾਂ ਮੈਂ ਕਹਿ ਹੀ ਨਹੀਂ, ਇਹਨੇ ਤਾਂ ਮੇਰਾ ਮਨ ਬਲਾਈਂ ਖੁਸ਼ ਕਰਤਾ। ਕਹਿੰਦੀ ਸਾਰਾ ਪਿੰਡ ਤੇਰੇ ਮਗਰ ਐ। ਚੱਲ ਹੁਣ ਜਾਂਦੀ ਜਾਂਦੀ ਬੇਬੇ ਕੋਲੇ ਵੀ ਜਾਵਾਂ, ਜੇ ਬਾਰ ਖੁੱਲਿਆ ਮਾੜੀ ਜਿਹੀ ਬੁੱਤੀ ਕੱਟੀ ਆਉਂਗੀ, ਊਂ ਤਾਂ ਵੋਟ ਪਾਊ ਪਾਊ ਮੈਨੂੰ।
ਬੈਠੀ ਲੱਗਦੀ ਐ, ਜਾਵਾਂ। ਨੀ ਬੇਬੇ ਘਰੇ ਐ? ਬੇਬੇ ਘਰੇ ਐ? ਨੀ ਬੇਬੇ ਬਲਾਈ ਬੋਲ ਮਾਰ ਲੈ।
ਅੱਛਾ, ਆ ਜਾ, ਆ ਜਾ।
ਹਾਂ, ਹੋਰ ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮੱਥਾ ਟੇਕਦੀ ਐ।
ਜਿਉਂਦੀ ਰਹਿ ਪੁੱਤ, ਬੁੱਢ ਸੁਹਾਗਣ, ਮਹਾਰਾਜ ਤੰਦਰੁਸਤੀ ਦੇਵੇ। ਆ ਕੁਰਸੀ ਚੱਕ ਤੂੰ।
ਚੱਲ ਕੋਈ ਨਹੀਂ ਬੇਬੇ, ਕੋਈ ਨਹੀਂ, ਕੋਈ ਨਹੀਂ।
ਮੈਂ ਤਾਂ ਕੱਪੜੇ ਹਾਂ ਪੁੱਤ, ਠੀਕ ਠਾਕ, ਤੁਸੀਂ ਦੱਸੋ?
ਹੋਰ ਦੱਸ, ਕਿਵੇਂ, ਠੀਕ ਠਾਕ ਐ? ਵਧੀਆ ਜਮਾ ਬੇਬੇ।
ਅੱਛਾ।
ਬਲਾਈ ਵਧੀਆ, ਠੀਕ ਠਾਕ ਆ ਮੈਂ ਤਾਂ।
ਚਲੋ ਭਾਈ, ਚੰਗਾ।
ਹਾਂ, ਮੈਂ ਤਾਂ ਤੇਰੇ ਕੋਲੇ ਵੋਟਾਂ ਨੂੰ ਆਈ ਤੀ।
ਅੱਛਾ ਧੀਏ।
ਹਾਂ, ਮੈਨੂੰ ਪਾਇਓ ਵੋਟ ਤੁਸੀਂ ਸਾਰਾ ਪਰਿਵਾਰ।
ਅੱਛਾ, ਤੇਰੀ ਸਲਾਹ ਕਰ ਰੱਖੀ ਸਾਰਿਆਂ ਨੇ।
ਬਸ ਹਾਂ, ਊਂ ਤਾਂ ਮੈਂ ਜਿਹਦੇ ਜਾਨੀ ਆ ਚਾਚੀ, ਹਰੇਕ ਮੈਨੂੰ ਐਂ ਕਹਿੰਦਾ।
ਤੈਨੂੰ ਜਿਤਿਆਵਾਂਗੇ।
ਬੇਬੇ।
ਜਿਤਿਆਵਾਂਗੇ।
ਉਹ ਭੁੱਲ ਕੇ ਕਹਿਤਾ ਤੈਨੂੰ ਚਾਚੀ, ਮੈਂ ਉਹਦੇ ਕੋਲੇ ਜਾ ਕੇ ਆਈ ਤੀ।
ਅੱਛਾ, ਉਹ ਤੇਰੀ ਚਾਚੀ ਕੋਲ ਜਾਏ?
ਹਾਂ, ਉਹਦੇ ਕੋਲੇ ਜਾ ਕੇ ਆਈ ਤੀ।
ਬਸ ਠੀਕ ਆ। ਤੇ ਅਸੀਂ ਤਾਂ ਪੁੱਤ ਤੈਨੂੰ ਹੀ ਵੋਟਾਂ ਪਾਵਾਂਗੇ। ਨਹੀਂ, ਉੱਠੇ ਬਲਾਈ ਫਿਰਦੇ ਨੇ ਇਹ ਤਾਂ।
ਨਹੀਂ, ਉਹ ਤਾਂ ਉੱਠੀ ਜਾਣ ਦੇ, ਉਹਨਾਂ ਨੂੰ ਵੋਟ ਕੌਣ ਪਾਉਂਦਾ ਚਾਚੀ?
ਖੁੰਡੇ ਜਾਣੇ, ਮੈਂ ਨਾਂ ਭੁੱਲ ਜਾਂਦੀ ਨੇ।
ਉਹ ਤਾਂ ਤੈਨੂੰ ਪਤਾ ਪਾਲਾ ਹੈ।
ਹਾਂ, ਨਹੀਂ ਪਾਲਾ।
ਕੋਈ ਇੱਕ ਵੋਟ ਨਹੀਂ ਪੈਂਦੀ ਉਹਨਾਂ ਨੂੰ ਚਾਚੀ, ਬੇਬੇ।
ਨਾ, ਵੋਟਾਂ ਤੈਨੂੰ ਪੈਣਗੀਆਂ।
ਹਾਂ ਬੇਬੇ,
ਨਾ ਪਾਵਾਂਗੇ, ਪੱਕੀਆਂ ਪਾਵਾਂਗੇ।
ਹਾਂ, ਬਸ ਮੈਂ ਤਾਂ ਇਵੇਂ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਬੇਬੇ, ਵੋਟ ਮੈਨੂੰ ਪਾਇਓ ਤੁਸੀਂ।
ਕੋਈ ਨੀ, ਕੋਈ ਨੀ। ਬੇਫਿਕਰ ਰਹਿ।
ਠੀਕ ਹੈ।
ਅਸੀਂ ਸਾਰੇ
ਇੱਕ ਤਾਂ ਦੇਖ ਤੇਰੀ ਪਿਲਸਣ ਬਣਾਈ ਬੇਬੇ ਮੈਂ ਉਹਨੂੰ।
ਹਾਂ, ਬਣਾਈ ਭਾਈ।
ਹੈਂ?
ਹਾਂ।
ਸਾਰੇ ਪਿੰਡ ਦੀਆਂ ਪਿਲਸਣਾਂ ਬਣਾਈਆਂ ਬੁੜੀਆਂ ਨੇ।
ਨਾ ਭਾਈ, ਬਸ ਠੀਕ ਆ।
ਬੁੜੀਆਂ ਤਾਂ ਮੇਰੇ ਮਗਰ ਹੀ ਨੇ ਬੇਬੇ। ਹਾਂ।
ਸਾਰੇ
ਉਹ ਤਾਂ ਊਂ ਹੀ ਤੁਰੇ ਫਿਰਦੇ ਨੇ, ਉਹ ਤਾਂ ਹਰੇਕ ਮੂਹਰੇ ਹੱਥ ਬੰਨ੍ਹੀ ਫਿਰਦੇ ਨੇ, ਭਾਈ ਮੈਨੂੰ ਵੋਟ ਪਾਇਓ, ਮੈਨੂੰ ਵੋਟ ਪਾਇਓ, ਐਂ ਕਰਦੇ ਫਿਰਦੇ ਨੇ। ਅਗਲਾ ਮਗਰੋਂ ਹੱਸਦਾ ਬੇਬੇ।
ਹਾਂ, ਹੋਰ।
ਹਾਂ।
ਮੈਂ ਕਿਹਾ ਲੈ ਦੇਖ ਲੈ ਕਿੱਡੇ ਮਲੰਗ ਉੱਠੇ ਨੇ।
ਦੇਖ ਲੈ।
ਇੱਕ ਹੋਰ ਉਹ ਭਾਰੀ ਜਿਹਾ ਮੁੰਡਾ ਨਹੀਂ, ਵੱਡਾ ਸਾਰਾ ਕੱਦ
ਉਹ ਵਾਲਾ। ਕਾਣਾ।
ਕਾਣਾ ਕਹਿੰਦੇ ਨੇ?
ਕਾਣਾ ਕਹਿੰਦੇ ਨੇ ਬੇਬੇ ਉਹਨੂੰ ਤਾਂ।
ਅੱਛਾ, ਉਹ ਨਾਂ ਜੁਗਨੂ ਨਹੀਂ ਉਹਦਾ?
ਨਹੀਂ, ਪਤਾ ਨਹੀਂ, ਮੈਂ ਤਾਂ ਨਾਮ 3209 ਤਾਂ ਰੱਖੇ ਨੇ ਬੇਬੇ।
ਤੇ ਉਹ ਆਇਆ। ਉਹ ਕਹਿੰਦਾ ਮੈਂ ਇੰਨੇ ਕੰਮ ਕਰਾਏ, ਮੈਂ ਐਂ ਕਰਾਏ।
ਕੱਖ ਨਹੀਂ ਕਰਾਇਆ ਬੇਬੇ।
ਕਹਿਣਾ ਤਾਂ ਪੁੱਤ ਸਭ ਨੂੰ ਪੈਂਦਾ, ਦੇਖ।
ਹਾਂ, ਕਹਿਣਾ ਤਾਂ ਪੈਂਦਾ, ਚੱਲ ਕੋਈ ਨਹੀਂ ਵੋਟ ਬਸ ਮੈਂ ਤਾਂ ਇਹੀ ਕਹਿਣ ਆਈ ਤੀ ਬੇਬੇ, ਵੋਟ ਮੈਨੂੰ ਸਾਰਾ ਪਰਿਵਾਰ ਪਾਇਓ।
ਵੋਟ ਤੁਹਾਡੇ ਕੰਨੀ ਆ ਪੱਕੀ। ਬਸ ਤੇਰੀ ਚਾਚੀ ਨੇ ਕਹਿਤਾ।
ਹਾਂ, ਚਾਚੀ ਵੀ ਕਹਿੰਦੀ ਸੋਨੂੰ ਹਾਂ, ਬਸ ਠੀਕ ਤੈਨੂੰ ਪਤਾ ਹੀ ਹੈ ਬੇਬੇ, ਕਿੰਨੀਆਂ ਪਿਲਸਣਾਂ ਬਣਾਈਆਂ ਮੈਂ ਤੇਰੇ ਵਰਗੀ ਦੀਆਂ, ਸਾਰੀਆਂ ਬੁੜੀਆਂ ਦੀਆਂ, ਜਿਹੜੀਆਂ ਵਿਧਵਾ ਹੋ ਗਈਆਂ ਉਹਨਾਂ ਦੀਆਂ ਬਣਾਤੀਆਂ, ਜਿਹੜੇ ਕੋਈ ਹੋਰ ਹੋਣਗੇ ਉਹਨਾਂ ਦੀਆਂ ਵੀ ਮੈਂ ਹੀ ਬਣਾਊਂ ਪਿਲਸਣਾਂ ਬੇਬੇ।
ਤੇ ਚਾਚੀ ਮਗਰ ਹੀ ਅਸੀਂ ਵੀ। ਉਹ ਸਾਡੇ ਮਗਰ, ਅਸੀਂ ਉਹਦੇ। ਬੌਲੀਏ ਧੀਏ, ਕੰਮ ਨਾ ਕਰ।
ਨਹੀਂ ਬੇਬੇ, ਤੈਨੂੰ ਪਤਾ ਮਰਨ ਜੰਮਣ ਤਾਂ ਹੁੰਦਾ ਹੀ ਰਹਿੰਦਾ ਹੈ।
ਇਹ ਗੱਲ ਨਹੀਂ ਕਹਿੰਦੀ, ਕਿਸੇ ਤੇ ਹੋਰ ਨਾ ਕਹਿ ਦੀਂ ਜਾ ਕੇ।
ਚੱਲ ਠੀਕ ਆ ਬੇਬੇ।
ਮਰੇ ਲੋੜਦੀ ਆ ਇਹ।
ਨਹੀਂ, ਚੱਲ ਚੰਗਾ।
ਇਹ ਨਾ ਟੱਪਾ ਕਹੀਂ।
ਨਹੀਂ, ਮੇਰੇ ਕੋਲ ਹੀ ਆਉਂਦੀ ਆ ਜਿਹੜੀ ਕੋਈ ਵਿਧਵਾ ਹੁੰਦੀ ਆ, ਆ ਜਾ ਮੇਰੀ ਪਿਲਸਣ ਬਣਾ, ਹਰੇਕ ਮੇਰੇ ਕੋਲ ਆ ਜਾਂਦੇ।
ਚੱਲ ਕੰਮ ਦਾ।
ਜਿਹੜੇ ਹੁਣ ਦਾਰੂ ਦਾਰੂ ਪੀਂਦੇ ਨੇ ਤਾਂ ਅੱਕੀਆਂ ਪਈਆਂ ਨੇ ਬੁੜੀਆਂ ਉਹਨਾਂ ਤੋਂ ਤਾਂ।
ਉਹ ਤਾਂ ਗੱਲ ਮੰਨੀ, ਪਰ ਤੂੰ ਨਾ ਕਹੀਂ।
ਵੀ ਜੇ ਮਰਨ ਅਸੀਂ ਪਿਲਸਣ ਬਣਾਈਏ।
ਤੂੰ ਨਾ ਇਹ ਗੱਲ ਕਹੀਂ।
ਚੰਗਾ ਬੇਬੇ, ਚੰਗਾ।
ਇਹ ਗੱਲ ਗਲਤ ਆ ਪੁੱਤ।
ਹਾਂ। ਚੰਗਾ ਬੇਬੇ, ਮੈਂ ਤਾਂ ਜਾਨੀ ਆ। ਚੰਗਾ, ਜ਼ਰੂਰ।
ਬਸ ਤੂੰ ਹਾਂ, ਵੱਜੇ ਹੋਏ, ਅਸੀਂ ਤਾਂ ਜਮਾ ਹੀ ਵੱਜੇ ਹੋਏ ਆ।
ਚੰਗਾ, ਚੱਲ।
ਠੀਕ ਆ ਪੁੱਤ।
ਕਹਿੰਦੀ ਤਾਂ ਹੈਗੀ ਐ ਵੀ ਪਾਊਂ ਬੇਬੇ, ਚੱਲ ਠੀਕ ਐ।
ਲੈ ਬਾਕੀ ਨਨਪੁੱਤਿਆਂ ਦੀ ਅਕੇ ਵਿਧਵਾ ਦੀਆਂ ਬਣਾਤੀਆਂ, ਜਿਹੜੇ ਕੋਈ ਹੋਰ ਮਰ ਗਏ ਗਾਹਾਂ ਨੂੰ ਉਹਨਾਂ ਦੇ ਬਣਾ ਦੂੰ। ਲੈ ਜੇ ਤੇਰੀ ਬੋਲੀ ਹੋਣੀ, ਲੈ ਕੀ ਭਾਸ਼ਣ ਦਿੰਦੀ ਫਿਰਦੀ ਆ। ਫਿਰਦਾ ਜੀ ਜੀ ਉੱਠਿਆ। ਮੈਂ ਤਾਂ ਵੋਟ ਤਾਂ ਅਸੀਂ ਜੋਤ ਨੂੰ ਹੀ ਪਾਉਣੀ ਆ, ਜਿੱਤੂ ਤਾਂ ਜੋਤ ਹੀ। ਅਕੇ ਬੇਬੇ ਮੈਂ ਹੀ ਜਿੱਤੂੰਗੀ, ਮੈਂ ਹੀ ਜਿੱਤੂੰਗੀ, ਮੈਂ ਪਿਲਸਣਾਂ ਬਣਾਤੀਆਂ। ਉਹ ਮੋਟਾ ਜਿਹਾ ਆਇਆ, ਉਹ ਵੀ ਕਹਿੰਦਾ ਮੈਂ ਇੰਨੇ ਕੰਮ ਕਰੇ, ਉਹ ਵੀ ਕਹਿੰਦੀ ਮੈਂ ਇੰਨੇ ਕੰਮ ਕਰੇ। ਕਰੇ ਨੇ ਕੰਮ ਤੁਸੀਂ, ਸਾਨੂੰ ਪਤਾ ਹੀ ਨੇ ਤੁਹਾਡੇ ਕਰਤੂਤਾਂ ਦੇ, ਸਾਨੂੰ ਤਾਂ ਸਾਰੇ ਪਤੇ ਨੇ। ਉਹਨੂੰ ਪਾਵਾਂਗੇ ਵੋਟ, ਪੜ੍ਹੀ ਲਿਖੀ ਕੁੜੀ ਆ, ਮੁੰਡਾ ਇੰਨਾ ਭਲਾ ਮਾਨਸ ਆ, ਮਾਰ ਕੇ ਬਲਾਈ ਜਾ ਦੇ। ਚੱਲ ਅਨੇ ਜਿਹਦੇ ਕੰਨੀ ਪਾਉਣੀ ਆ।
ਮੈਂ ਤਾਂ ਵੋਟਾਂ ਨੂੰ ਕਹਿਣ ਆਇਆ ਸੀਗਾ ਜੀ, ਫਿਰ ਤੁਸੀਂ ਖਿਆਲ ਰੱਖਿਓ।
ਹਾਂਜੀ ਹਾਂਜੀ, ਖਿਆਲ ਤਾਂ ਰੱਖਾਂਗੇ ਅਸੀਂ ਜ਼ਰੂਰ।
ਹੋਰ ਆਪਾਂ ਖੜੇ ਹੋਏ ਆਂ ਐਤਕੀਂ।
ਹਾਂ, ਚਲੋ ਚੰਗੀ ਗੱਲ ਹੈ, ਵਧਾਈਆਂ ਸੋਨੂੰ।
ਸਭ ਨੂੰ ਵਧਾਵੇ ਦਾਤਾ, ਖਿਆਲ ਰੱਖਣਾ, ਉਹਨੂੰ ਮਾਤਾ ਨੂੰ ਵੀ ਕਹਿਣਾ ਹੈ ਜੋਟੀ ਬਣਾ ਕੇ, ਤੇ ਹੁਣ ਬਸ ਪੂਰਾ ਸਿਰੇ ਲਾਉਣਾ ਕੰਮ ਆਪਾਂ ਨੇ।
ਤੁਹਾਡੇ ਬਿਨਾਂ ਕਹੇ ਜੀ ਅਸੀਂ ਤਾਂ ਸਾਰੇ ਪਰਿਵਾਰ ਨੂੰ ਕਹਿ ਰੱਖਿਆ ਹੈਗਾ ਵੀ ਤੁਹਾਡਾ ਤਾਇਆ ਜੀ ਭਾਈ ਐਤਕੀਂ ਉੱਠੇ ਨੇਗੇ ਤੇ ਤੁਸੀਂ ਤਾਂ ਜ਼ਰੂਰ ਹੀ ਸਪੋਰਟ ਕਰਨੀ ਹੈਗੀ।
ਲੈ ਭਰਜਾਈ, ਹੁਣ ਨਾ ਬੁੜੀਆਂ ਨੂੰ ਲੈ ਕੇ ਤੁਸੀਂ ਗੇੜਾ ਫੇੜਾ ਲਾਇਆ ਕਰੋ, ਕਿਉਂ ਫੇਰ ਹੀ ਆਪਾਂ ਜਿੱਤਾਂਗੇ, ਨਹੀਂ ਤਾਂ ਬਾਹਲੇ ਖੜੇ ਹੋ ਰਹੇ ਨੇ, ਫਿਰ ਔਖਾ ਹੋ ਜੂ ਆਪਾਂ ਨੂੰ।
ਦੇਖੋ ਜੀ, ਜਿਹੜੀ ਗੱਲ ਹੈ ਗੇੜੇ ਦੀ, ਐਵੇਂ ਕਿਉਂ ਝੂਠ ਬੋਲਾਂ, ਰੱਬ ਨੂੰ ਜਾਨ ਦੇਣੀ ਆ। ਆਹ ਮੱਚਣਾ ਇੱਕ ਹੋਰ ਨਵਾਂ ਸਿਆਪਾ ਛੇੜਿਆ ਹੈਗਾ।
ਕੀ ਹੋ ਗਿਆ?
ਆ ਕਿਸ਼ਤਾਂ ਦਾ।
ਕਿਸ਼ਤਾਂ ਦਾ? ਕਿਸ਼ਤਾਂ ਭਰਨੀਆਂ ਨੇ ਕਿਸੇ ਦੀਆਂ?
ਕਿਸ਼ਤਾਂ ਭਰਨੀਆਂ ਨੇ ਜੀ, ਇੱਕ ਤਾਂ ਮੈਂ, ਇੱਕ ਉਹ ਚਾਚੀ, ਆ ਰਲ ਗਈਆਂ ਸੀ, ਇੱਕ ਤਾਂ ਚੱਕ ਲਈਆਂ ਸੀ ਕਮੇਟੀਆਂ।
ਅੱਛਾ।
ਉਹਨਾਂ ਦੀ ਕਿਸ਼ਤ ਹੈਗੀ। ਆ ਇੱਕ ਮੱਚਣਾ ਕਰਵਾ ਲਿਆ ਸੀ ਲੋਨ, ਤੇ ਆ ਦੋਨੇ ਹੀ ਐਤਕੀਂ ਤਾਂ ਇਹੋ ਜਿਹੀਆਂ ਅੜੀਆਂ ਕਿਸ਼ਤਾਂ ਸਾਡੀਆਂ, ਬਸ ਦੋਨੇ ਜਣੀਆਂ ਉਲਝ ਕੇ ਰਹਿ ਗਈਆਂ, ਕਿਸੇ ਪਾਸੇ ਨਹੀਂ ਜਾਇਆ ਜਾਂਦਾ। ਆ ਜਿਉਂ ਬਸ ਕੋਈ ਪੈਸਿਆਂ ਦਾ ਪ੍ਰਬੰਧ ਕਰਨ ਲੱਗਦੇ ਆ, ਕਿਤੋਂ ਜੀ ਦੋ ਅਠਿਆਨੀਆਂ ਦਾ ਵੀ ਨਹੀਂ ਕਿਤੇ ਬਣਿਆ ਹੈਗਾ।
ਤੁਸੀਂ ਮੈਨੂੰ ਦੱਸਣਾ ਸੀ, ਦੱਸਿਆ ਤਾਂ ਹੈ ਨਹੀਂ ਤੁਸੀਂ ਮੈਨੂੰ। ਮੈਨੂੰ ਦੱਸਦੇ, ਮੈਂ ਗੂਗਲ ਪੇ ਕਰ ਦਿੰਦਾ।
ਲੈ ਜੀ ਦੱਸ, ਐਨੀ ਖੇਚਲ ਮੈਂ ਆਖਿਆ ਕਾਹਨੂੰ ਕਰਵਾਉਣੀ ਐ, ਚੱਲ ਊਂ ਤੁਹਾਡੀ ਮਰਜ਼ੀ ਐ ਫਿਰ। ਇਹ ਤਾਂ ਬਾਹਲਾ ਹੀ ਸੌਖਾ ਹੋ ਜੇ, ਲੈ ਫਿਰ ਤਾਂ ਅਸੀਂ ਫਰੀ ਆਂ, ਬਥੇਰੇ ਗੇੜੇ ਲਾ ਦਿਆਂਗੇ।
ਬਸ ਗੇੜੇ ਲਾ ਦਿਓ ਤੇ ਗੂਗਲ ਪੇ ਕਰ ਦੂੰਗਾ, ਨੰਬਰ ਦੇ ਦਿਓ ਮੈਨੂੰ, ਮੁੰਡੇ ਨੂੰ ਕਹਿ ਦਿਓ ਨੰਬਰ ਸੈਂਡ ਕਰਾ ਦਊ ਤੇ ਉਹ ਨੰਬਰ ਤੇ ਮੈਂ ਗੂਗਲ ਪੇ ਪੈਸੇ ਕਰ ਦੂੰਗਾ, ਠੀਕ ਹੈ?
ਐਂ ਕਰਿਓ ਜੀ ਫਿਰ। ਨੰਬਰ ਮੈਂ ਦੇ ਦੂੰਗੀ, ਹਾਂ, ਮੁੰਡੇ ਨੂੰ ਕਹਿ ਦੂੰਗੀ, ਜੱਸੇ ਨੂੰ।
ਮੁੰਡੇ ਨੂੰ ਕਹਿ ਦਿਓ, ਜੱਸੇ ਨੂੰ ਕਹਿ ਦਿਓ।
ਜੱਸਾ ਸੋਨੂੰ ਫੋਨ ਲਾ ਕੇ ਨੰਬਰ ਲਿਖਾ ਦੂਗਾ। ਤੇ 60,000 ਰੁਪਈਆ ਹੈਗਾ।
60,000 ਰੁਪਈਆ?
ਹਾਂਜੀ, ਤੇ ਫਿਰ ਅਸੀਂ ਛੇਤੀ ਮੋੜ ਦਿਆਂਗੇ, ਬਸ ਲੋਨ ਆਪਣਾ ਪਾਸ ਹੋ ਜਾਊਗਾ।
ਚੱਲ ਕੋਈ ਨਹੀਂ, ਐਂ ਤਾਂ ਜਦੋਂ ਸਰਪੰਚ ਬਣ ਗਏ ਉਦੋਂ ਫਿਰ ਵਾਧੂ ਪੈਸਾ ਆਇਆ ਕਰੂ ਆਪਾਂ ਨੂੰ।
ਹਾਂਜੀ, ਹਾਂਜੀ।
ਕਰਾਂਗੇ ਕੋਈ ਹੱਲ ਵੱਲ।
ਹਾਂ, ਬਸ ਆਹ ਕਰ ਦਿਓ ਇੰਨਾ ਕੁ। ਧੰਨਵਾਦ ਜੀ ਤੁਹਾਡਾ। ਲੈ ਵੋਟਾਂ ਤਾਂ ਨਾ ਪੱਕੀਆਂ ਨੇ, ਜਿੰਨੀਆਂ ਕਹੋਗੇ ਸਾਰੀ ਵੀਹੀ ਦੀਆਂ ਪਵਾ ਦੂੰ ਮੂਹਰੇ ਲੱਗ ਕੇ ਵੋਟਾਂ।
ਵੋਟਾਂ ਮੂਹਰੇ ਲੱਗ ਕੇ ਪਵਾਉਣੀਆਂ ਨੇ।
ਜਮਾ ਨਾ ਫਿਕਰ ਮੰਨੋ ਕਿਸੇ ਗੱਲ ਦਾ। ਹਾਂ, ਬਸ ਇੱਕ ਛੋਟਾ ਜਿਹਾ ਹੱਲ ਹੈ, ਇਹ ਹੋ ਜੇ ਟੈਨਸ਼ਨ ਫਰੀ ਹੋ ਜਾਂ।
ਤੇ ਭਲਾ ਜੇ 15-20 ਹਜ਼ਾਰ ਰੁਪਏ ਦਾ ਹੁਣ ਇੰਤਜ਼ਾਮ ਕਰ ਦਈਏ ਤੇ ਇਦੂੰ ਬਾਅਦ ਉਹਨਾਂ ਨੂੰ ਕਹਿ ਕੂ ਦਾਂਗੇ, ਕੋਈ ਖੜ ਖੁੜ ਜਾਣਗੇ ਥੋੜਾ ਬਹੁਤਾ, ਫੇਰ ਠੀਕ ਨਹੀਂ ਹੈਗਾ?
ਨਾ ਜੀ, ਉਹ ਕਹਿੰਦੇ ਨਾਲੇ ਨਾ ਫੇਰ ਜੇ ਕਦੇ ਫੇਰ ਲੋਨ ਲੈਣਾ ਹੋਵੇ ਜਾਂ ਕਮੇਟੀ ਕਮੂਟੀ ਚੱਕਣੀ ਹੋਵੇ, ਫੇਰ ਨਹੀਂ ਮਿਲਦੀਆਂ ਹੈਗੀਆਂ।
ਕੋਈ ਨਹੀਂ, ਮੇਰੀ ਗੱਲ ਕਰਾ ਦਿਓ, ਐਂ ਕੀ ਹੁੰਦਾ ਹੈ, ਐਡੀ ਵੀ ਕੋਈ ਗੱਲ ਨਹੀਂ ਹੈਗੀ, ਮੇਰੀ ਗੱਲ ਕਰਾ ਦਿਓ।
ਚੱਲ ਜੇ ਸੋਥੋਂ ਨਹੀਂ ਹੁੰਦਾ ਤਾਂ ਕਿਹੜਾ ਕੋਈ ਜ਼ਰੂਰੀ ਆ, ਮੈਂ ਕਿਤੋਂ ਹੋਰ ਹੱਲ ਕਰ ਲੂੰ। ਆ ਦੋ ਚਾਰ ਦਿਨਾਂ 'ਚ ਹੱਲ ਕਰਕੇ ਫੇਰ ਤੁਹਾਡੀ ਸਰਪੰਚੀ 'ਚ ਗੇੜੇ ਲਾ ਲੂੰਗੀ ਮੈਂ।
ਨਹੀਂ, ਕੋਈ ਨਾ, ਐਂ ਤਾਂ ਹੱਲ ਕਰਾਂਗੇ, ਜਦੋਂ ਹੁਣ ਕਹਿ ਦਿੱਤਾ ਤੁਸੀਂ, ਹੱਲ ਤਾਂ ਫਿਰ ਕਰਨਾ ਪਊਗੀ।
ਹਾਂ, ਫਿਰ ਉਹ ਨਹੀਂ ਤਾਂ ਅਸੀਂ ਭਰ ਦਿੰਦੇ। ਐਤਕੀ ਕੀ ਹੋਇਆ ਨਾ, ਬਸ ਐਂ ਆਸ ਸੀ ਜੀ, ਆਹ ਮੈਂਸ ਵੇਚਾਂਗੇ, ਉਹ ਮੈਂਸ ਕੁੜੀ ਲੈ ਗਈ, ਫਿਰ ਜਵਾਬ ਦੇਣਾ ਔਖਾ ਹੋ ਗਿਆ। ਉਹ ਕਹਿੰਦੇ ਸਾਡੇ ਦੁੱਧ ਦਾ ਨਹੀਂ ਸਰਦਾ ਭਾਬੀ। ਮੈਂ ਕਿਹਾ ਚੱਲ ਲੈ ਜਾ ਭਾਈ।
ਮੈਨੂੰ ਤਾਂ ਭਰਜਾਈ ਐਂ ਲੱਗਦਾ ਜਿਵੇਂ ਕਿਸ਼ਤ ਇੱਕ ਵੀ ਨਹੀਂ ਭਰੀ ਹੁੰਦੀ।
ਨਾ ਜੀ ਨਾ ਜੀ, ਕਿਸ਼ਤਾਂ ਤਾਂ ਭਰਤੀਆਂ ਸੀ। ਆ ਪੰਗਾ ਜਿਹਾ ਬਸ।
ਪੈਸੇ ਖੜੇ ਨੇਗੇ ਤੁਹਾਡੇ।
ਬਸ ਕਬੀਲਦਾਰੀਆਂ ਨੇ ਜੀ, ਤੁਹਾਨੂੰ ਪਤਾ ਹੀ ਆ ਅੱਜ ਕੱਲ ਦੇ ਜਵਾਕ ਜੇ ਖਰਚੇ ਨਿੱਤ ਸਹੇੜੀ ਰੱਖਦੇ ਨੇ ਕੁਛ ਨਾ ਕੁਛ। ਆ ਇੱਕ ਤਾਂ ਨਾ 5-5 ਹਜ਼ਾਰ ਤੋਂ ਘੱਟ ਤਾਂ ਬਹੂਆਂ ਪਾਰਲਰ ਨਹੀਂ ਜਾਂਦੀਆਂ। ਲੈ ਦੱਸ, ਮੱਚਣੀ ਕਬੀਲਦਾਰੀ ਕਿੱਥੋਂ ਚਲਾ ਲਈਏ?
ਚੱਲ ਕੋਈ ਨਹੀਂ ਭਰਜਾਈ, ਤੂੰ ਟੈਨਸ਼ਨ ਨਾ ਲੈ। ਉਹ ਕਿੱਲਾ ਗਹਿਣੇ ਇੱਕ ਹੋਰ ਧਰ ਦਾਂਗੇ, ਇੱਕ ਤਾਂ ਧਰ ਰੱਖਿਆ ਆਪਾਂ ਨੇ, ਇੱਕ ਕਿੱਲਾ ਹੋਰ ਗਹਿਣੇ ਧਰ ਦਾਂਗੇ। ਟੈਨਸ਼ਨ ਨਾ ਲੈ, ਤੇਰੀ 50,000 ਦਾ 60,000 ਹੈ ਜਿਹੜਾ, ਉਹ ਸਾਰਾ ਆਪਾਂ ਹੱਲ ਕਰ ਦਾਂਗੇ। ਪਰ ਤੂੰ ਜਿਹੜੀਆਂ ਵੋਟਾਂ ਨੇ ਉਹਦਾ ਖਿਆਲ ਤਾਂ ਜ਼ਰੂਰ ਕਰਨਾ। ਇਹ ਨਾ ਹੋਵੇ ਵੀ ਮਗਰੋਂ ਵੋਟਾਂ ਪਿੱਛੇ ਦਿੱਕਤ ਆ ਜੇ।
ਨਾ ਜੀ ਨਾ ਜੀ, ਠੀਕ ਹੈ, ਠੀਕ ਹੈ, ਜਿਉਂਦੇ ਵਸਦੇ ਰਹੋ। ਬਹੁਤ ਵੱਡਾ ਧੰਨਵਾਦ ਤੁਹਾਡਾ।
ਕੋਈ ਟੈਨਸ਼ਨ ਨਾ ਲੈ।
ਨਾ, ਚੌਰਾ ਭਾਲਦਾ ਵੋਟਾਂ, ਵੋਟਾਂ ਨਾ ਕਿਤੇ ਕਿਸ਼ਤਾਂ ਭਰਾ ਕੇ ਬਹੁਤ ਆਇਆ ਤੀ ਮਸਾਂ ਹੀ ਵੋਟਾਂ ਮੰਗਣ। ਹਾਂ, ਅਸੀਂ ਤਾਂ ਆਪਦੇ ਘਰਾਂ 'ਚ ਬਹੂ ਉੱਠੀ ਆ ਸਾਡੀ, ਉਹਨੂੰ ਪਾਵਾਂਗੇ ਵੋਟਾਂ। ਹਾਏ ਹਾਏ।
ਕੀ ਕਰਦੇ ਕਿਰਨਾ?
ਨਹੀਂ, ਮੈਂ ਤਾਂ ਚਾਚੀ ਕੁਛ ਨਹੀਂ ਕਰਦੀ, ਬਹਿ ਜਾ, ਆ ਜਾ।
ਨਹੀਂ, ਤੂੰ ਬੜੀ ਬੜੀ ਖੁਸ਼ ਹੋਈ ਬੈਠੀ ਹੈ।
ਤੇ ਖੁਸ਼ ਕਿਵੇਂ ਨਾ ਹੋਵਾਂ?
ਹਾਂ।
ਮੇਰਾ ਜੇਠ ਆਇਆ ਸੀ।
ਅੱਛਾ।
ਹੋਰ।
ਕੀ ਦੇ ਗਿਆ ਨੀ?
ਦੇਣਾ ਤਾਂ ਕੀ ਸੀ, ਹਾਮੀ ਤਾਂ ਭਰ ਗਿਆ। ਮੈਂ ਤਾਂ ਚਾਚੀ ਹਾਸੀ ਬਾਹਲੀ ਆਈ ਜਾਂਦੀ ਇੱਕ ਤਾਂ ਮੇਰੀ।
ਨਹੀਂ, ਤੂੰ ਤਾਂ ਮੈਨੂੰ ਹੁਣ ਬਦਲੀ ਲੱਗਦੀ ਆ।
ਨਹੀਂ ਨਹੀਂ ਚਾਚੀ, ਬਦਲੀ ਬੁਦਲੀ ਨਹੀਂ ਮੈਂ ਕਿਸੇ ਗੱਲ ਤੇ। ਆਹੀ ਜੀ ਤਾਂ ਮੈਂ ਜਨਾਨੀ ਹੋਈ ਨਹੀਂ ਵੀ ਮੈਂ ਗੱਲ ਤੇ ਬਦਲ ਜਾਂ। ਮੈਂ ਤੈਨੂੰ ਗੱਲ ਦੱਸਾਂ?
ਹਾਂ।
ਕਿਤੇ ਸੁਣ ਵੀ ਨਾ ਲਵੇ, ਮੁੜ ਕੇ ਨਾ ਜੇ ਰੁੱਝ ਜਾਣਾ।
ਹਾਂ।
ਤੇ ਕਹਿੰਦਾ ਜੀ ਵੋਟਾਂ ਦਾ ਧਿਆਨ ਰੱਖਿਓ।
ਅੱਛਾ।
ਮੈਂ ਕਿਹਾ ਹਾਂ ਜੀ, ਜ਼ਰੂਰ ਰੱਖਾਂਗੇ ਧਿਆਨ, ਤੁਹਾਡਾ ਨਹੀਂ ਰੱਖਾਂਗੇ ਤੇ ਹੋਰ ਕਿਹਦਾ ਰੱਖਾਂ? ਮੈਂ ਵੀ ਐਨ ਚੋਪੜਵੀਆਂ ਧਰੀਆਂ।
ਅੱਛਾ।
ਹਾਂ, ਤੇ ਜਮਾ ਐਨ ਜਦੋਂ ਆ ਗਿਆ ਗੇੜੇ ਤੇ, ਤੇ ਕਹਿੰਦਾ ਜੀ ਤੁਸੀਂ ਫਿਰ ਗੇੜਾ ਸ਼ੇੜਾ ਲਾਇਆ ਕਰੋ ਘਰਾਂ 'ਚ, ਵੋਟਾਂ ਵੂਟਾਂ ਮੂਹਰੇ ਹੋ ਕੇ ਪਵਾਇਓ।
ਹਾਂ। ਅੱਛਾ।
ਮੈਂ ਕਿਹਾ ਹਾਂ ਜੀ, ਕਿਉਂ ਨਹੀਂ ਪਵਾਵਾਂਗੇ। ਆ ਮੱਚਣਾ ਇੱਕ ਟੈਨਸ਼ਨ ਜਿਹੀ ਛਿੜੀ ਹੋਈ। ਕਹਿੰਦਾ ਕਾਹਦੀ? ਆ ਮੈਂ ਕਿਹਾ ਕਿਸ਼ਤਾਂ ਚੱਕ ਲਈਆਂ ਸੀ ਕਮੇਟੀਆਂ, ਤੇ ਨਾਲੇ ਮੈਂ ਕਿਹਾ ਲੋਨ ਕਰਾਇਆ ਸੀ, ਮੱਚਣੀ ਕਿਸ਼ਤ ਨਹੀਂ ਭਰੀ ਗਈ, ਨਹੀਂ ਤਾਂ ਮੱਝ ਵੇਚ ਕੇ ਭਰ ਦਿੰਦੇ। ਮੱਝ ਕੁੜੀ ਲੈ ਗਈ, ਉਹ ਕਹਿੰਦੀ ਸਾਡੇ ਦੁੱਧ ਨਹੀਂ ਹੈਗਾ। ਮੈਂ ਆਖਿਆ ਮੈਂ ਚੋਪੜਦੇ ਉੱਤੋਂ ਉੱਤੋਂ ਜਿੰਨਾ ਕੁ ਚੋਪੜਿਆ ਜਾਂਦਾ ਹੈ, ਤੇ ਹੁਣ ਤਾਂ ਮੌਕਾ ਨਾਲੇ।
ਫਿਰ ਕਿੰਨੇ ਨੂੰ ਚੇਪੀ ਲਾਈ?
60,000 ਨੂੰ ਲਾਤੀ ਚਾਚੀ।
ਮੈਂ ਤਾਂ ਲੱਗਦਾ 60,000 ਤੇ ਤੂੰ ਅੰਨ੍ਹੀ ਹੋ ਗਈ, ਬਦਲ ਗਈ ਭੈਣੇ।
ਰਹਿਣ ਦਿਆ ਕਰ ਚਾਚੀ।
ਹਾਂ।
ਨਾਲੇ ਗੱਲ ਸੁਣ ਲੈ ਮੇਰੀ। ਆਪਾਂ ਇਹਨਾਂ ਤੋਂ ਕਿਵੇਂ ਬਦਲ ਜਾਂਗੇ? ਲੈ ਦੇਖ ਲੈ ਚਾਚੀ।
ਹਾਂ।
ਮੁੰਡੇ ਨੇ ਕਿੱਡਾ ਮਾਨ ਰੱਖਿਆ।
ਹਾਂ, ਲੈ ਹੋਰ ਹੁਣ।
ਆਪਾਂ ਦੋਨੇ ਜਣੀਆਂ ਗਈਆਂ।
ਹਾਂ।
ਸਾਰੀ ਤਾਂ ਆਪਣੀ ਗੱਲ ਸੁਣੀ।
ਹਾਂ ਭੈਣੇ।
ਤੇ ਨਾਲੇ ਇਹਨਾਂ ਨਾਲ ਤਾਂ ਆਪਣੀ ਲਿਹਾਜ਼ ਹੈ।
ਚਾਅ ਚੜ੍ਹ ਗਿਆ ਬਹੂ ਨੂੰ ਵੀ। ਹਾਂ, ਐਂ ਕਹਿੰਦੀ ਮੈਂ ਤੈਨੂੰ।
ਆਪਣੇ ਤਾਂ ਮੁੱਢ ਤੋਂ ਬੁੜਿਆਂ ਦੀ ਇੱਕ ਦੰਦ ਤੋੜੀ ਖਾਧੀ ਹੋਈ ਹੈ।
ਹਾਂ।
ਫਿਰ ਹੁਣ ਆਪਾਂ ਥੋੜੀ ਭੰਗਣਾ ਪਾਵਾਂਗੇ।
ਮੈਂ ਐਂ ਕਹਿੰਦੀ ਵੀ ਤੂੰ ਬਦਲ ਨਾ ਜਾਈਂ ਭੈਣੇ, ਸੱਚੀ ਗੱਲ ਆ।
ਨਹੀਂ।
ਮੇਰੀ ਧੀ ਹਾੜੇ।
ਨਾ ਚਾਚੀ, ਨਾਲੇ ਦੇਖ ਮੈਂ ਨਹੀਂ ਬਦਲਦੀ ਹੁੰਦੀ, ਮੇਰੀ ਜ਼ਬਾਨ ਇਹੀ ਜਿਹੀ ਨਹੀਂ ਹੈਗੀ। ਇਹ ਜ਼ਬਾਨ ਕਿਰਨਪਾਲ ਦੀ ਹੈ, ਕਿਸੇ ਹੋਰ ਦੀ ਨਹੀਂ ਹੈਗੀ।
ਕਿਤੇ ਕਿਰਨਪਾਲ ਨਹੀਂ ਪੈਸਾ ਬਦਲਾ ਦਿੰਦਾ ਹੁੰਦਾ।
ਨਾ ਨਾ, ਉਹ ਲੋਕਾਂ ਨੂੰ ਬਦਲਾ ਦਿੰਦਾ ਹੋਊ, ਆਪਾਂ ਨਹੀਂ ਬਦਲਦੇ। ਪੈਸੇ ਨੂੰ ਮੈਂ ਸਮਝਦੀ ਕੁਛ ਨਹੀਂ। ਮੈਂ ਤਾਂ ਕਹਿੰਦੀ ਹਾਂ ਤੰਦਰੁਸਤੀ ਹੋਵੇ, ਸਾਰਾ ਕੁਛ ਹੀ ਪੱਲੇ ਆ। ਨਾਲੇ ਚਾਚੀ ਗੱਲ ਸੁਣ ਮੇਰੀ, ਆਏਂ ਐ, 15 ਤੇਰਾ ਭਰ ਦੂੰ, 60 ਕਿਹਾ ਉਹਨੇ, ਤੇ ਬਾਕੀ ਮੇਰਾ ਰਹਿੰਦਾ, ਤੇਰੀਆਂ ਤਿੰਨ ਹੀ ਨੇ।
ਮੇਰੇ ਤਿੰਨ ਨੇ।
ਬਸ ਤੇਰੀਆਂ 15 ਦੀਆਂ ਉਹ ਭਰੀ।
ਕਹਿਤਾ ਤੇ ਵਿੱਚ।
ਮੈਂ ਆਈਂ ਨਹੀਂ ਕਿਹਾ ਉਹਨੂੰ।
ਹਾਂ।
ਆਏਂ ਕਿੱਥੇ ਫੇਰ?
ਹਾਂ।
ਮੈਂ ਤਾਂ ਊਂ ਕਿਹਾ ਤੀ ਵੀ 60,000 ਹੈਗਾ ਕਿਸ਼ਤਾਂ ਦਾ।
ਅੱਛਾ।
ਤੇ ਉਹ ਤਾਂ ਜਰਕਦੇ ਨੇ ਕਹਿ ਗਿਆ, ਕਹਿੰਦਾ ਇੱਕ ਕਿੱਲਾ ਪਹਿਲਾਂ ਧਰਿਆ ਗਹਿਣੇ, ਇੱਕ ਹੋਰ ਧਰ ਦੂੰ। ਮੈਂ ਕਿਹਾ ਮੈਨੂੰ ਕੀ ਪਤਾ, ਇਹ ਆਪਦੇ ਪੰਜੇ ਧਰ ਦੇ।
ਨਹੀਂ, ਮੇਰੇ ਤੇ ਤਿੰਨੇ ਨੇ ਕਿਸ਼ਤਾਂ।
ਬਸ।
ਨਹੀਂ, ਆਏਂ ਤਾਂ ਮੈਨੂੰ ਤੇਰਾ ਪਤਾ ਤੀ ਵੀ ਤਾਂ ਚਲਾਕੋ ਆ।
ਲੈ ਦੇਖ ਲੈ।
ਨਾਲ ਹੀ ਗੱਲ ਲਾ ਉਹ ਕਰ ਲੈਂਦੀ।
ਨਾਲੇ ਤਾਂ ਤੁਹਾਡੇ ਮਾੜੇ ਕੰਮ ਕੱਢ ਦਿੰਦੀ ਆ।
ਹੋਰ ਨਾ ਕੱਢਦੀ ਆਂ।
ਨਾਲੇ ਮੇਰੀਆਂ ਦਾਦੀਆਂ, ਮੈਨੂੰ ਹੀ ਤੁਸੀਂ ਚਲਾਕੋ ਕਹਿ ਜਾਂਦੀ ਹੋ। ਨਾਲੇ ਮੈਥੋਂ ਬਿਨਾਂ ਕੋਈ ਕੰਮ ਨਹੀਂ ਕਰਦੀ ਤੁਹਾਡੇ।
ਸੱਚੀ ਗੱਲ ਆ ਭੈਣੇ, ਤੇਥੋਂ ਬਿਨਾਂ ਤਾਂ ਕੋਈ ਕੰਮ ਨਹੀਂ ਨਿਕਲਦਾ।
ਦੇਖ ਚਾਚੀ।
ਵੱਡੀ ਚੇਪੀ ਲਾ ਲਈ।
ਗੱਲ ਸੁਣ ਮੇਰੀ ਚਾਚੀ।
ਨਹੀਂ ਭਰੂਗਾ ਹੁਣ, ਦੇਊਗਾ ਪੈਸੇ?
ਜੇ ਨਹੀਂ ਦਊਗਾ, ਨਾ ਦੇਵੇ, ਆਪਣੇ ਕਿਹੜਾ ਕੋਈ ਘਾਹੋਂ ਪਾਣੀ ਗਿਆ ਵੀ ਆਪਾਂ ਘਾਟਾ ਖਾ ਗਈਆਂ।
ਖਾ ਗਈਆਂ।
ਵੋਟ ਤਾਂ ਆਪਾਂ ਉਹਨੂੰ ਵੀ ਨਹੀਂ ਪਾਉਣੀ।
ਹਾਂ।
ਜੇ 60,000 ਦੇ ਤਾਂ ਤਾਂ ਵੀ ਨਹੀਂ ਪਾਉਣੀ।
ਨਹੀਂ, ਚੰਗਾ ਹੌਲੀ ਬੋਲਿਆ ਕਰ।
ਹਾਂ, ਗੱਲ ਸੱਚੀ ਆ। ਇੱਕ ਵੱਢਣਾ ਬੋਲ ਵੀ ਬਾਹਲਾ ਵੱਡਾ ਮੇਰਾ ਤਾਂ।
ਕੰਧਾਂ ਦੇ ਵੀ ਕੰਨ ਹੁੰਦੇ ਨੇ।
ਨਹੀਂ ਹੋਰ ਚਾਚੀ, ਚੱਲ ਕੋਈ ਨਾ, ਹੁਣ ਤਾਂ ਵਗ ਗਿਆ ਕਿੱਥੇ, ਹੁਣ ਤਾਂ ਹਾਬੜਾ ਦਾਬੜੀ ਲੱਗੀ ਪਈ ਐ ਆਪਦੀਆਂ ਵੋਟਾਂ ਦੀ।
ਮੈਂ ਤਾਂ ਸਾਰੇ ਘਰਾਂ ਦੇ ਜਾ ਕੇ ਆਈ ਆਂ, ਆਉਂਦਾ ਤੇ ਉਧਰੋਂ।
ਅੱਛਾ, ਆਹੋ।
ਭੱਜ ਕੇ ਵੜ ਗਈ ਇਹਨਾਂ ਦੇ ਘਰੇ।
ਪਿਰਥੀ ਕੇ।
ਪਿਰਥੀ ਕੇ। ਤੇ ਮੈਂ ਆਖਿਆ ਆਉਂਦਾ ਭੈਣੇ, ਮੈਂ ਤਾਂ ਸਾਰੇ ਘਰਾਂ ਕੰਨੀ, ਮੈਂ ਤਾਂ ਕੁਛ ਨਹੀਂ ਕਰਿਆ ਅੱਜ।
ਹਾਂ।
ਮੈਂ ਤਾਂ ਤੜਕੇ ਦੀ ਗਈ ਹੋਈ ਆਂ।
ਅੱਛਾ, ਮੱਥੇ ਹੀ ਨਹੀਂ ਲੱਗੀ ਤੂੰ ਤਾਂ।
ਨਾ।
ਨਹੀਂ, ਮੈਂ ਵੀ ਚਾਚੀ ਹਜੇ ਹੁਣੀ ਬੈਠੀ ਸੀ, ਉਹ ਪਹਿਲਾਂ ਉਹ ਆ ਗਈ।
ਤੈਨੂੰ ਦੱਸਦੀ ਆਂ, ਮੈਂ ਤਾਂ ਸਾਰਿਆਂ ਨੂੰ ਪੱਕੇ ਭੈਣੇ ਬੋਸੋ ਲੈ ਕੇ ਆਈ ਆਂ।
ਹਾਂ।
ਕਹਿੰਦੇ, ਮੈਂ ਆਖਿਆ ਵੀ ਵੋਟ ਵੀ ਲੈ ਕਿਵੇਂ, ਉਹ ਤਾਂ ਸਾਰੇ ਭੈਣੇ ਉਸ ਕੰਨੀ, ਜੋਤ ਕੰਨੀ।
ਹੋਰ।
ਨਹੀਂ, ਉਹ ਮੁੰਡੇ ਦਾ ਮੈਂ ਨਾਂ ਭੁੱਲ ਜਾਂਦੀ ਆ।
ਕਿਹਦਾ?
ਜੋਤ ਦੇ ਘਰ ਵਾਲੇ ਦਾ।
ਲੈ ਦੇਖ ਲੈ, ਜੇਪੀ ਹੈ।
ਜੈਪੀ।
ਤੂੰ ਜੈਪੀ ਕਹਿੰਦੀ, ਅਸੀਂ ਜੇਪੀ ਕਹਿ ਦਿੰਨੇ ਆ।
ਜੈਪੀ ਕੰਨੀ ਨੇ ਸਾਰੇ।
ਹਾਂ, ਜੇਪੀ ਜੈਲਦਾਰਾਂ ਦਾ ਕਹਿ ਦਿਆ ਕਰ।
ਜੈਲਦਾਰਾਂ ਦਾ ਨਹੀਂ, ਆਹੋ।
ਆਹੋ, ਜੇਪੀ ਜੈਲਦਾਰ ਆ ਉਹ। ਤੇ ਗੱਲ ਸੁਣ ਮੇਰੀ।
ਹਾਂ।
ਉਹ ਵੀ ਆਈ ਸੀ ਵੋਟਾਂ ਨੂੰ।
ਉਹ ਤਾਂ ਮੇਰੇ ਕੋਲੇ ਵੀ ਆਈ ਸੀ।
ਆਈ ਸੀ?
ਹਾਂ।
ਤੇ ਭੈਣੇ
ਮੈਂ ਕੱਪੜੇ ਜਿਹੇ ਲੋਟ ਕਰੀ ਜਾਂਦੀ ਕਮਰੇ 'ਚ।
ਹਾਂ, ਕਹਿੰਦੀ ਚਾਚੀ ਵੋਟਾਂ ਪਾਇਓ।
ਹਾਂ।
ਮੈਂ ਕਿਹਾ ਹਾਂ ਭਾਈ ਪਾਵਾਂਗੇ, ਜ਼ਰੂਰ ਪਾਵਾਂਗੇ।
ਤੈਨੂੰ ਉਹਦੀ ਕੀ ਦੱਸਾਂ।
ਹਾਂ।
ਬਾਈ ਤੇਰਾ ਬੋਲਣ ਦਾ ਲੱਖਣ ਦੇਖ ਲਾ।
ਹਾਂ।
ਉਹਨਾਂ ਦੇ ਦੋਨਾਂ ਜੀਆਂ ਦੀ ਬੋਲੀ ਦੇਖੀ ਤੀ?
ਹਾਂ, ਦੇਖ ਲੈ।
ਬੋਲੀ ਤੀ।
ਫਿਰ ਪੜ੍ਹੇ ਲਿਖੇ ਸੀ।
ਕਹਿੰਦੀ ਮੈਂ ਪਿਲਸਣਾਂ ਬਣਾਤੀਆਂ ਪਹਿਲਾਂ।
ਅੱਛਾ।
ਚਾਚੀ, ਨਾਲੇ ਮੈਂ ਵਿਧਵਾ ਦੀਆਂ ਭਰਾਤੀਆਂ।
ਲੈ।
ਨਾਲੇ ਮੈਂ ਬੁਢੇਪੇ ਦੀਆਂ ਬਣਾਤੀਆਂ। ਤੇ ਜਿਹੜੀ ਕੋਈ ਹੁਣ ਵਿਧਵਾ ਹੋਊਗੀ, ਕੋਈ ਹੁਣ ਮਰੂ ਮਰੂਗਾ, ਉਹਦੇ ਵੀ।
ਤੇਰਾ।
ਮੈਂ ਕਿਹਾ ਬੇਵਾ ਐ ਨਾ ਕਿਹਾ ਕਰ।
ਕਹਾੜੇ ਪਾਟੀ ਮੂੰਹ।
ਹੋਰ ਮੈਂ ਕਿਹਾ ਬਸ ਇਹੀ ਲੋੜ ਦੀਆਂ। ਤੈਨੂੰ ਉਹਨੂੰ ਵੋਟ ਪਾਊ ਕੋਈ?
ਘਸਾੜੇ ਤੇ ਮਾਰਦੀ ਖਿੱਚ ਕੇ।
ਮੈਂ ਅਨਾਮਤ ਆਏ ਤਾਂ ਮੈਂ ਬਥੇਰਾ ਕਹਿਤਾ।
ਹਾਂ।
ਮੈਂ ਕਿਹਾ ਥੋੜੋ ਕਹਿੰਦੇ ਹੁੰਦੇ ਨੇ।
ਕਾਹੇ ਵੋਟਾਂ ਲਵੇਂਗੀ ਹੈਂ?
ਐ ਵੋਟਾਂ ਲਵੇਂਗੀ ਤੂੰ?
ਕਹਿ ਮੇਰੇ ਕੋਲੇ ਕੱਲੀ ਕੋਲੇ ਕਿਹਾ ਬਚ ਗਈ।
ਹਾਂ।
ਕਿਸੇ ਕੋਲੇ ਹੋਰ ਨਾ ਕਹਿ ਦੀਂ ਜਾ ਕੇ। ਅਗਲੀ ਆਖੂ ਸਾਲੀ ਬਣੀ ਵੋਟਾਂ ਦੀ, ਤੂੰ ਮੇਰੇ ਖਸਮ ਨੂੰ ਮਾਰਦੀ ਐ।
ਮਾਰਦੀ ਆ।
ਹੈਂ? ਲੈ ਦੇਖ ਲੈ, ਤੇ ਜਮੀ ਚੱਜ ਨਹੀਂ
ਕਹਿੰਦੀ ਦਾਰੂ ਦੂਰੂ ਪੀਣੇ ਤਾਂ ਮਰਨ ਗਈ ਅਜੇ।
ਲੈ ਦੇਖ ਲੈ, ਦੇਖ ਲੈ, ਪਾਉ ਪਾਖਿਆ ਦੇਖ ਲੈ, ਬਣੀ ਖੜੀ ਐ ਸਰਪੰਚਣੀ ਤੂੰ।
ਸਰਪੰਚਣੀ।
ਹਾਂ, ਨਹੀਂ ਫਿਰ ਪੜ੍ਹੇ ਲਿਖਿਆਂ ਨੂੰ ਹੋਰ ਕਿਉਂ ਰੋਂਦੇ ਆ ਚਾਚੀ, ਤੂੰ ਆਪ ਸਿਆਣੀ ਐ।
ਹਾਂ।
ਹੁਣ ਉਹ ਦੋਹੇ ਜੀ ਪੜ੍ਹੇ ਲਿਖੇ ਸੀ, ਦੇਖ ਲੈ ਕਿੰਨੀ ਮਠਾਰ ਮਠਾਰ ਗੱਲ ਕਰੀ।
ਬਹੁਤ ਸਿਆਣੇ ਨੇ।
ਤੇ ਇਹਨਾਂ ਨੇ ਦੇਖ ਲੈ, ਆ ਆਇਆ ਭੱਜਿਆ ਭਜਾਇਆ, ਜਿਵੇਂ ਟੋਕਰੇ 'ਚ ਹੀ ਪਾਈਆਂ ਪਈਆਂ ਹੁੰਦੀਆਂ ਨੇ ਵੋਟਾਂ, ਲੈ ਜੂਗਾ ਚੱਕ ਕੇ ਆਈਂ।
ਆਊਗਾ ਮੇਰੇ ਕੋਲੇ ਵੀ।
ਜਾਊਗਾ ਤੁਹਾਡੇ ਵੀ।
ਪਤਾ ਘਰੇ ਗਿਆ ਹੋਵੇ।
ਹਾਂ, ਕੋਈ ਨਾ, ਮਿੱਠਾ ਠੰਡਾ ਉਵੇਂ ਹੀ ਰੱਖੀਂ। ਹਾਂ, ਸੈੱਟ ਰੱਖੀਂ ਗੱਲ। ਐ ਨਾ ਅਗਲੇ ਨੂੰ ਮਹਿਸੂਸ ਹੋਵੇ ਵੀ ਹਾਂ ਸਾਨੂੰ ਜਵਾਬ ਦੇ। ਹਾਂ ਜੀ, ਅਸੀਂ ਤਾਂ ਤੁਹਾਡੇ ਕੋਲੋਂ ਵੋਟਾਂ ਪਾਵਾਂਗੇ ਭਾਈ। ਜਮੀ ਨਹੀਂ ਜੱਜਮੈਂਟ ਹੋਣ ਦੇਣੀ।
ਆਪਾਂ ਉਹਨਾਂ ਕੰਨੀ ਆ।
ਹਾਂ, ਬਸ ਅੰਦਰੋਂ ਅੰਦਰ ਹੀ। ਨਾਲੇ ਨਾ ਸਾਰੀਆਂ ਥਾਂ ਪਤਾ ਕਰ ਲਿਆ ਕਰ।
ਹੁਣ ਆਪਾਂ ਐ ਕਰਿਆ ਕਰੀਏ।
ਹਾਂ।
ਹੁਣ ਆਪਾਂ ਉਹਨਾਂ ਦੇ ਘਰੇ ਜਾਇਆ ਕਰੀਏ। ਤੂੰ ਛੱਡ ਧੰਦੇ।
ਕਿਹਦੇ? ਜੇਪੀ ਕੇ?
ਜੇਪੀ ਕੇ।
ਆਪਾਂ ਜੇਪੀ ਕੇ ਘਰੇ ਜਾ ਕੇ ਕੀ ਕਰਨਾ ਹੈ?
ਤੇ ਫੇਰ ਭਾਵੇਂ ਆਪਾਂ ਤਾਂ ਐ ਕਰਾਂਗੇ।
ਹਾਂ। ਹਾਂ।
ਫੇਰ ਅੱਛਾ, ਤੂੰ ਕਹਿੰਦੀ ਮੈਂ ਆਪੇ ਆਪਾਂ ਜੇ ਘਰੇ ਜਾਂਦੇ ਨਹੀਂ ਉਹਨਾਂ ਦੇ।
ਆਪਾਂ, ਮੈਂ ਕਹਿੰਦੀ ਆ ਦੇਖਾ।
ਹਾਂ।
ਜੇ ਆਪਾਂ ਜਾਵਾਂਗੇ ਉਹਨਾਂ ਦੇ ਘਰੇ ਚਾਚੀ, ਉਹਨਾਂ ਦੇ ਘਰੇ ਜਾ ਕੇ ਆਪਣਾ ਕੰਮ ਕੋਈ ਨਹੀਂ।
ਜਵਾਕਾਂ ਨੂੰ ਕਹਿ ਕੇ ਤਾਂ ਆਇਆ ਕਰੀਏ।
ਉਹ ਆਪਾਂ ਕਹਿ ਤਾ ਦੇਖਾ।
ਹਾਂ।
ਇੱਕ ਵਾਰੀ।
ਹਾਂ,
ਠੀਕ ਹੈ ਵੀ ਭਾਈ ਅਸੀਂ ਸੋਡੇ ਕਣੀ ਆ, ਜਿਹੜਾ ਆਪਾਂ ਜ਼ੋਰ ਲਾਉਣਾ ਬਾਹਰ ਦੀ ਬਾਹਰ ਲਾਉਣਾ। ਆਪਾਂ ਤਾਂ ਐ ਪਤਾ ਰੱਖਣਾ ਹੈ ਵੀ ਕਿਹੜੇ ਕਿਹੜੇ ਆ। ਆ ਹਜੇ ਪੰਜ ਚਾਰ ਹੋਰ ਉੱਠਣਗੇ ਪਿੰਡ ਚੋਂ।
ਇੱਕ ਤਾਂ ਉੱਠ ਖੜਿਆ।
ਕਿਹੜਾ?
ਨਹੀਂ ਉਹ ਖਾਨੀ ਪਤਾ ਝਾਵਾਂ ਖਾਨੀ ਲਾਵਾਂ ਖਾਨੀ ਕੀ ਆ ਜਾਂ ਨਵਾਂ।
ਉਹ ਗਰਿੰਡਰ ਕੇ?
ਹਾਂ, ਨਹੀਂ।
ਲੈ, ਨਵਾਂ ਹੀ ਭਮੱਕੜ।
ਨਹੀਂ, ਉਹ ਨਾ ਭੈਣੇ, ਉਹ ਤਾਂ ਡੇਅਰੀ ਟੱਕਰ ਗਿਆ ਮੈਨੂੰ।
ਅੱਛਾ।
ਜੇ ਡੇਅਰੀ 'ਚ ਟੱਕਰ ਕੇ ਮੈਂ ਗਈ ਤੇ ਦੁੱਧ ਲੈਣ।
ਹਾਂ।
ਤੇ ਕਹਿੰਦਾ ਵੀ ਕਿਵੇਂ ਹੋ ਅੰਬੋ?
ਹਾਂ।
ਮੈਂ ਕਿਹਾ ਪੁੱਤ ਠੀਕ ਆ।
ਹਾਂ।
ਤੇ ਕਹਿੰਦਾ ਮੈਂ ਵੀ ਸਰਪੰਚੀ ਚ ਉੱਠ ਖੜਿਆ।
ਅੱਛਾ।
ਹਾਂ, ਮੈਂ ਕਿਹਾ ਅੱਛਾ ਪੁੱਤ।
ਆ ਦੇਖ ਤੇਰੀ ਘੱਟ ਸੀ।
ਹਾਂ ਨਾ, ਇਹ ਤਾਂ ਫਿਰ ਮੈਂ ਕਾਹਨੂੰ ਕਹਿਣਾ ਸੀ।
ਆਹੋ, ਊਂ ਕਹਿੰਦੇ ਆ।
ਭਾਈ ਮੈਂ ਤਾਂ ਕਹਿੰਦਾ ਵੀ ਅੰਬੋ ਜੀ, ਘਰੇ ਵੀ ਕਿਹਾ ਵੋਟ ਪਾਏ।
ਹਾਂ।
ਪੈਰੀਂ ਹੱਥ ਲਾਏ ਭੈਣੇ।
ਹਾਏ ਹਾਏ।
ਤੇ ਉਹ ਤਾਂ ਕਹਿੰਦਾ ਕਿ ਦੁੱਧ ਵੀ ਮੈਂ ਛੋਟਾ ਛੋਟਾ 3 ਕਿਲੋ ਦੁੱਧ ਫੜਾ ਜਾਂਦਾ।
ਹੁਣ ਤਾਂ ਜੇ ਕਹੇਂਗੀ ਸਿਰ 'ਚ ਤੇਲ ਝੱਸ ਜਾਓ ਵੀ ਝੱਸ ਜੂ। ਲੈ ਦੇਖ ਲਾ।
ਸਾਡਾ 2 ਦਿਨ ਹੋ ਗਏ, 3 ਦਿਨ ਦੁੱਧ ਘਰੇ ਹੀ ਫੜਾ ਜਾਂਦਾ।
ਲੈ ਦੇਖ ਲਾ।
ਫਿਰ ਜਵਾਕਾਂ ਦਾ ਵੀ ਫਾਇਦਾ ਕਰੀਏ।
ਕੋਈ ਨਾ, ਕੋਈ ਨਾ। ਨਹੀਂ, ਜਿਹੜਾ ਖਵਾਉਂਦਾ ਖਾਓ।
ਹਾਂ।
ਕਿਉਂ ਐਵੇਂ ਮੋੜੋ? ਉਹ ਕਿਸੇ ਨੇ ਕਿਹਾ ਸੀ ਆਖੇ ਜਿਹੜੀ ਆਪਦੇ ਆਪ ਡਿੱਗਦੀ ਆਉਣ ਦੇ।
ਹਾਂ।
ਜਿਹੜਾ ਕੋਈ ਖਵਾਉਂਦਾ ਖਾ ਲੋ।
ਤੇਰੇ ਵਾਲੀ ਗੱਲ ਆ, ਵੋਟ ਤਾਂ ਆਪਾਂ ਜਿੱਥੇ ਪਾਉਣੀ ਉੱਥੇ ਹੀ।
ਉੱਥੇ ਹੀ ਪਾਉਣੀ ਐ। ਨਾਲੇ ਮੌਕਾ ਦੇਖਾਂਗੇ ਚਾਚੀ।
ਹਾਂ।
ਐਵੇਂ ਪਹਿਲੇ ਹੀ ਕਿਉਂ ਆਪਾਂ ਉਹ ਕਰੀਏ?
ਅੰਬੋ ਜੀ, ਤੂੰ ਨਾ ਇੱਧਰ ਮੁੜ ਕੇ ਡੇਅਰੀ ਚ ਆਈਂ।
ਅੱਛਾ।
ਹਾਂ।
ਕਹਿ ਲੈ ਪੁੱਤ।
ਤੇ ਭਾਈ ਫਿਰ ਆਹੋ ਕਰੀਂ, ਮੈਂ ਤਾਂ ਹੁਣ ਜਾਂਦੀ ਆਂ।
ਤੇ ਚੱਲ ਕੋਈ ਨਾ ਚਾਚੀ, ਵਗ ਜੀਂ, ਕੰਮ ਮੇਰੇ ਵੀ ਪਏ ਨੇ ਸਾਰੇ। ਆ ਇੱਕ ਗੇੜ ਤੇ ਗੇੜਾ ਵੋਟਾਂ ਵਾਲਿਆਂ ਨੇ ਬੰਨ੍ਹ ਰੱਖਿਆ, ਰਹਿੰਦਾ ਖੂੰਹਦਾ ਇਹਨਾਂ ਨੇ ਸਿਰ ਦੁਖਣ ਲਾਤਾ। ਕੋਈ ਨਾ, ਮੌਕਾ ਦੇਖਾਂਗੇ।
ਇੱਕ ਗੇੜਾ ਤੇ ਉਹਨਾਂ ਦੇ ਆਪਾਂ ਲਾ ਆਵਾਂਗੇ।
ਲਾ ਆਵਾਂਗੇ, ਕੋਈ ਨਾ, ਜੇ ਤੂੰ ਕਹਿਨੀ ਜਾ ਆਵਾਂਗੇ।
ਡੇਅਰੀ ਚ ਟੱਕਰਿਆ।
ਲੈ, ਉਹਨਾਂ ਦੇ ਕੀ ਕਰਨ ਜਾਣਾ ਹੈ, ਰਹਿਣ ਦੇ ਉਹਨਾਂ ਦੇ, ਹੋਰਾਂ ਦੇ ਆਪਾਂ ਘਰੇ ਨਹੀਂ ਜਾਂਦੇ ਕਿਸੇ ਦੇ।
ਅੱਛਾ।
ਆਹੋ, ਅਗਲਾ ਆਉਂਦਾ ਆਪਣੇ 18 ਵਾਰੀ ਆਈ ਜਾਵੇ।
ਚੱਲ ਫਿਰ ਠੀਕ ਆ।
ਨਾਲੇ ਜਿਵੇਂ ਕਹਿੰਦੇ ਨੇ ਤੁਰਤ ਦਾ ਲਿਪਿਆ ਦੇਖੀਏ, ਪੁਰਾਣਾ ਲਿਪਿਆ ਕਿਹਨੇ ਦੇਖਿਆ?
ਉਹ ਤਾਂ ਫਿਰ ਦੇਖੀ ਜਾਊ, ਮੈਂ ਜਾਨੀ ਆਂ।
ਆਹੋ।
ਦੇਖੀ ਜਾਊਗੀ।
ਆਹੋ। ਐਂ ਕਰੀਂ।
ਕਿਹੜਾ ਜਿੱਤੂ, ਕਿਹੜਾ ਹਾਰੂ।
ਐਂ ਕਰੀਂ।
ਹਾਂ।
ਜਿਹੜਾ ਨਵਾਂ ਭਮੱਕੜ ਉੱਠਿਆ, ਜੇ ਆਇਆ ਨਾ।
ਹਾਂ। ਅੱਛਾ, ਆਊਗਾ।
ਉਹ ਵੱਡੀ ਚੇਪੀ ਧਰੀਂ।
ਚੱਲ ਨਹੀਂ ਤਾਂ ਧਰਤੀ ਵੱਡੀ ਚੇਪੀ।
ਨਹੀਂ, ਉਹਨੂੰ ਤੂੰ ਧਰਦੀ।
ਨਹੀਂ, ਉਹ ਕਹਿਣਗੇ, ਕਹੂਗਾ।
ਕੀ ਕਹਿਣਗੇ? ਕੁਛ ਨਹੀਂ ਕਹਿੰਦੇ।
ਸਿਆਣੀ ਬਿਆਣੀ ਚਾਚੀ।
ਲੈ ਲੈ, ਰਹਿਣ ਦਿਆ ਕਰ।
ਉਹ ਤਾਂ ਭਰਜਾਈ ਤੀ ਬੇਵਾ।
ਤੂੰ ਚੁੱਪ ਕਰ, ਤੂੰ ਨਹੀਂ ਉਹਦੇ ਗਾਹਾਂ ਲਿਹਾਜ਼ਾਂ ਪੂਰੇਂਗੀ, ਵੋਟਾਂ ਪਵਾਵੇਂਗੀ।
ਚੱਲ ਤੂੰ ਦੇਖਾਂਗੇ ਫਿਰ।
ਨਾ ਨਾ, ਚੁੱਪ ਕਰਕੇ ਆਪਣੇ ਕਰ ਲਈਂ ਮਸਲਾ ਹੱਲ। ਨਹੀਂ ਚਾਚੀ, ਹੋਣੀ ਐ, ਐਦੂੰ ਬਾਅਦ ਚ ਨਹੀਂ ਇਹ ਹੱਥ ਚ ਆਉਂਦੇ।
ਇਹ ਤਾਂ ਗੱਲ ਠੀਕ ਆ।
ਇਹ ਤਾਂ ਭਾਲੇ ਨਹੀਂ ਥੇ ਹੁੰਦੇ ਸਰਪੰਚ।
ਮੈਂ ਕਹਿੰਦਾ ਸੀ, ਮਾੜਾ ਜਿਹਾ ਧਿਆਨ ਰੱਖਿਆ ਕਰ ਆਪਣੀ ਸਿਹਤ ਦਾ।
ਧਿਆਨ ਹੀ ਆ, ਹੁਣ ਘਰ ਦੇ ਕੰਮ ਤਾਂ ਕਰਨੇ ਹੀ ਆ ਜੀ, ਇਹ ਕੌਣ ਕਰੂਗਾ?
ਉਹ ਤਾਂ ਗੱਲ ਤੇਰੀ ਠੀਕ ਹੈ। ਪਤਾ ਕੀ ਚੱਕਰ ਆ, ਹੁਣ ਉਹ ਤੜਕੀ ਮਾਸੀ ਤੇ ਬੇਬੇ ਆਈਆਂ ਸੀਗੀਆਂ ਤੇ ਆਪਾਂ ਉਹਨਾਂ ਦੇ ਵੀ ਹੁਣ ਗੇੜਾ ਦੇ ਕੇ ਆਉਣਾ, ਜਾ ਕੇ ਆਈਏ ਆਪਾਂ ਉਹਨਾਂ ਦੇ ਘਰੇ।
ਚੱਲ ਆਵਾਂਗੇ ਆਥਣੇ ਜੇ।
ਹਾਂ, ਤੁਸੀਂ ਦਵਾਈ ਦਵੂਈ ਲੈ ਲਓ ਮਾੜਾ ਜਿਹਾ, ਤੇ ਉਸ ਤੋਂ ਬਾਅਦ ਕਾਇਮ ਜੇ ਹੋ ਜਾ, ਫਿਰ ਆਪਾਂ ਆਥਣੇ ਜਾ ਆਉਂਦੇ ਆ, ਘੰਟੇ ਕੁ ਦੀ ਜਾ ਆਵਾਂਗੇ।
ਚੱਲ ਕੋਈ ਨੀ, ਉਹ ਤਾਂ ਜਾ ਆਵਾਂਗੇ ਆਪਾਂ।
ਹਾਂ।
ਤੇ ਸ਼ਹਿਰ ਜਾ ਆਉਣਾ, ਮਾੜਾ ਜਿਹਾ ਸਮਾਨ ਜਿਹਾ ਲਿਆਉਣ ਵਾਲਾ ਗਾ।
ਫਿਰ ਪਹਿਲਾਂ ਸ਼ਹਿਰ ਜਾ ਆਉਣਾ ਜੇ ਪਹਿਲਾਂ ਸ਼ਹਿਰ ਜਾਣਾ ਤਾਂ।
ਹੋਰ ਨਾਲੇ ਦਵਾਈ ਥੋੜੀ ਜਿਹੀ ਮੁੱਕੀ ਪਈ ਆ, ਉਹ ਲਿਆਈਏ।
ਬਸ ਠੀਕ ਹੈ, ਨਾਲੇ ਫਿਰ ਟੈਸਟ ਕਰਾ ਕੇ ਦਵਾਈ ਲੈ, ਟੈਸਟ ਹੀ ਕਰਵਾ ਦਾਂਗੇ।
ਦੁਬਾਰੇ ਕਰਾ ਲਾਂਗੇ ਵੀ ਰਹਿ ਤਾਂ ਨਹੀਂ ਗਿਆ।
ਹਾਂ, ਟਾਈਫਾਇਡ ਦੁਬਾਰੇ ਚੈੱਕ ਕਰਾ ਲਾਂਗੇ, ਥੋੜਾ ਰਹਿ ਜਾਂਦਾ ਹੁਣ ਅੰਦਰ।
ਹਾਂ।
ਠੀਕ ਹੈ ਨਾ? ਤੇ ਨਾਲੇ ਜਿੰਨੀਆਂ ਮੰਨ ਕੇ ਚੱਲ ਇੱਧਰ ਭਰਜਾਈ ਹੋਰੀਆਂ ਨੇ ਨਾ ਹੋਰ, ਸਾਰਿਆਂ ਨੂੰ ਦੂਜਿਆਂ ਨੂੰ ਕਹਿ ਕੂ ਕੇ ਨਾ ਮਾੜਾ ਜਿਹਾ ਗੇੜਾ ਗੂੜਾ ਦੇ ਕੇ।
ਜਿੱਤ ਜੇ ਜਾਵਾਂਗੇ ਆਪਾਂ, ਬੇਇੱਜ਼ਤੀ ਜਿਹੀ ਨਾ ਕਰਾ ਦਿਓ ਮੇਰੀ ਊਈਂ।
ਜਿੱਤਾਂਗੇ, ਕਿਉਂ ਨਹੀਂ, ਰੱਬ ਆਪਣੇ ਨਾਲ ਆ, ਬਾਜਾਂ ਵਾਲੇ ਦੀ ਕਿਰਪਾ ਹੈ, ਟੈਨਸ਼ਨ ਨਾ ਲੈ ਤੂੰ।
ਚੱਲ
ਹੁਣ ਸਾਰਾ ਪਿੰਡ ਤਾਂ ਆਪਾਂ ਨੂੰ ਕਹੀ ਜਾਂਦਾ, ਘਰੇ ਆ ਕੇ ਤਾਂ ਕਹੀ ਜਾਂਦੇ ਨੇ ਲੋਕ।
ਕਹੀ ਤਾਂ ਜਾਂਦੇ ਨੇ ਲੋਕ, ਦੋਹੀਂ ਪਾਸੇ ਚੱਲਦੇ ਹੁੰਦੇ ਨੇ, ਐ ਨਹੀਂ ਪਤਾ ਵੀ ਅੱਧੇ ਮੌਕੇ ਤੇ ਉਧਰ ਹੀ ਹੋ ਜਾਣ।
ਉਹ ਤਾਂ ਮੈਂ ਤੇਰੀ ਗੱਲ ਸਮਝਦਾ, ਇਹ ਤਾਂ ਮੈਨੂੰ ਪਤਾ ਹੈ, ਪਰ ਫਿਰ ਵੀ ਆਪਾਂ ਨੂੰ ਖੈਰ ਜਿੰਨੇ ਕੁ ਬੰਦੇ ਆਪਣੇ ਕੋਲੇ ਆਏ ਨਾ, ਜੈਨੂਅਨ ਆਏ ਨੇ ਸਾਰੇ।
ਹਾਂ, ਲੋਕਾਂ ਮਗਰ ਲੱਗ ਕੇ ਵੀ ਕਹਿੰਦੇ ਹੁੰਦੇ ਵੀ ਆਪਦੀ ਬਣੀ ਨਹੀਂ ਢਾਈ ਦੀ ਹੁੰਦੀ।
ਨਾ ਨਾ, ਕੋਈ ਗੱਲ ਨੀ, ਟੈਨਸ਼ਨ ਨਾ ਲੈ ਤੂੰ, ਹੁਣ ਤਾਂ ਬਸ ਬਾਬਾ ਨਾਨਕ ਕਿਰਪਾ ਕਰੂਗਾ, ਜਮੀ ਟੈਨਸ਼ਨ ਨਾ ਲੈ ਕਿਸੇ ਗੱਲ ਦੀ।
ਚੱਲ ਠੀਕ ਆ, ਮੈਂ ਤਾਂ ਕਾਹਦੀ ਟੈਨਸ਼ਨ ਲੈਣੀ ਆ। ਚਲੋ ਕੋਈ ਨਹੀਂ, ਆਥਣੇ ਆਪਾਂ ਉਧਰ ਜਾ ਆਵਾਂਗੇ, ਹੁਣ ਆਪਾਂ ਮਾੜਾ ਜਿਹਾ ਜਾ ਆਈਏ।
ਬਸ ਜਾ ਆਉਂਦੇ ਆ, ਤੇ ਤੂੰ ਐ ਕਰ, ਆਹ ਕਰ ਦੇ ਸਫਾਈ ਜੀ ਜੇ ਕਰਨੀ ਜਿਹੜੀ ਰਹਿੰਦੀ ਹੈ।
ਬਸ ਇਹ ਤਾਂ ਹੋ ਗਈ।
ਹੁਣ ਨਾ ਮਾੜਾ ਤਿਆਰ ਤੇ ਫਿਰ ਆਪਾਂ ਉਧਰ ਜਾ ਨਾਲ ਸ਼ਹਿਰ ਜਾ ਆਉਣਾ, ਠੀਕ ਹੈ?
ਚੱਲ ਚੰਗਾ, ਵਗ ਜਾਓ ਤੁਸੀਂ, ਤਿਆਰ ਹੋ ਜਾਓ।
ਚੰਗਾ ਚੰਗਾ।
ਹੁਣ ਤਾਂ ਗੱਲ ਤਾਂ ਇਹਦੀ ਸਹੀ ਆ, ਹੁਣ ਤਾਂ ਸਾਰਾ ਪਿੰਡ ਸਰਪੰਚਣੀ ਕਿਹਾ ਕਰੂ ਜੇ ਸਰਪੰਚਣੀ ਬਣ ਗਈ। ਜੇ ਕੀ ਬਣੀ ਜਾਊਂਗੀ ਜਦੋਂ ਸਾਰੇ ਕਹੀ ਜਾਂਦੇ ਆ। ਚੱਲ ਕੋਈ ਨਹੀਂ, ਮਾੜੀ ਜਿਹੀ ਹੁਣ ਆਇਆ ਹਿੰਮਤ ਹੀ ਆ, ਕਰ ਲੈਨੀ ਆ, ਕੁਛ ਨਹੀਂ ਹੁੰਦਾ, ਹੁਣ ਤਾਂ ਇਹ ਨਾਲ ਹੈਗੇ ਹੀ ਨੇ। ਚੱਲ ਤਿਆਰ ਹੋ ਕੇ ਜਾਈਏ ਫਿਰ।